ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਗੁਰਮੀਤ ਕੌਰ, ਜਵੰਦਾ ਬੁਟੀਕ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਇੱਥੇ ਮੇਰੇ ਕੋਲ ਕਾਫੀ ਸਾਰੇ ਸੂਟ ਨੇ, ਆਪਾਂ ਤੁਹਾਨੂੰ ਸੂਟ ਦਿਖਾਈਏ, ਸੋਹਣੇ ਸੋਹਣੇ ਰੰਗ, ਡਿਜ਼ਾਈਨ, ਤੇ ਇਹਨਾਂ ਦੇ ਵਿੱਚੋਂ ਜੋ ਵੀ ਸੂਟ ਤੁਹਾਨੂੰ ਪਸੰਦ ਆਇਆ ਜੀ, ਤੁਸੀਂ ਸਾਡੇ ਤੋਂ ਬਣਵਾਉਣਾ ਚਾਹੁੰਦੇ ਹੋ, ਸਕਰੀਨ ਦੇ ਉੱਪਰ WhatsApp ਦਾ ਨੰਬਰ ਦਿਖਾਈ ਦਿੰਦਾ, ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਤੇ ਆਪਣੇ ਲਈ ਸੂਟ ਤਿਆਰ ਕਰਵਾ ਸਕਦੇ ਹੋ। ਹਰ ਤਰ੍ਹਾਂ ਦੇ ਆਪਣੇ ਕੋਲੇ ਵਰਕਰ ਅਵੇਲੇਬਲ ਨੇ ਜੀ, ਹਰ ਤਰ੍ਹਾਂ ਦਾ ਆਪਣੇ ਕੋਲੇ ਫੈਬਰਿਕ ਅਵੇਲੇਬਲ ਹੈ। ਤੁਸੀਂ ਆਪਣੀ ਪਸੰਦ ਅਨੁਸਾਰ ਕਿਸੇ ਵੀ ਫੈਬਰਿਕ ਤੇ ਕੋਈ ਵੀ ਕੰਮ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਤੇ ਸੂਟ ਵਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਜੇ ਤੁਸੀਂ ਵੇਖਦੇ ਹੋ YouTube channel Punjabi Corner ਤੋਂ, ਅਜੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਵੇਖਦੇ ਹੋ Facebook page ਤੋਂ, ਅਜੇ ਤੱਕ ਪੇਜ ਨੂੰ ਫੋਲੋ ਨਹੀਂ ਕਰਿਆ ਤਾਂ ਫੋਲੋ ਜ਼ਰੂਰ ਕਰ ਲਿਓ, ਠੀਕ ਹੈ ਜੀ। ਜਿੰਨੇ ਵੀ ਆਪਾਂ ਸੂਟ ਬਣਾਉਣੇ ਆ, ਸਾਰਿਆਂ ਦੇ ਡਿਜ਼ਾਈਨ Instagram ਦੇ ਉੱਪਰ ਮਿਲ ਜਾਣਗੇ। Instagram ਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੈ ਜਾਂ ਸਕਰੀਨ ਦੇ ਉੱਪਰ ਲਿਖਿਆ ਹੋਇਆ ਸ਼ੋਅ ਹੋ ਜਾਊਗਾ। jawanda.gurmeet ਮੇਰੀ Instagram ਦੀ ਆਈਡੀ ਹੈ, ਸਰਚ ਕਰਕੇ ਚਲੇ ਜਾਇਓ। ਚਲੋ ਠੀਕ ਹੈ ਜੀ, ਵੀਡੀਓ ਸ਼ੁਰੂ ਕਰਦੇ ਹਾਂ ਤੇ ਸੂਟ ਵਿਖਾਉਣੇ ਸ਼ੁਰੂ ਕਰਦੇ ਹਾਂ। ਲਓ ਜੀ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਆਪਾਂ ਸਭ ਤੋਂ ਪਹਿਲੇ ਸੂਟ ਦੇ ਨਾਲ। ਬਹੁਤ ਪਿਆਰਾ ਸੂਟ ਬਣਿਆ ਹੋਇਆ। ਇਹ ਆਪਾਂ ਕ੍ਰਸ਼ ਦੇ ਵਿੱਚ ਬਣਾਇਆ ਹੋਇਆ ਜੀ, ਕ੍ਰਸ਼ ਟਿਸ਼ੂ ਹੈ। ਇਹ ਆਪਣੇ ਕੋਲੇ ਪਿਓਰ ਵਾਲਾ ਫੈਬਰਿਕ ਹੈ ਜੀ। ਅਗਰ ਤੁਸੀਂ ਸੈਮੀ ਫੈਬਰਿਕ ਕਹੋਗੇ ਜੀ, ਆਪਾਂ ਟਰਾਈ ਕਰ ਲਾਂਗੇ, ਮਿਲ ਜੂਗਾ। ਤੇ ਪਰ ਜਿਵੇਂ ਇਹ ਨਾ, ਇਹ ਆਪਾਂ ਡਾਈ ਕਰਾਇਆ ਗੋਲਡਨ ਕਲਰ ਦਾ, ਇਹ ਸਭ ਤੋਂ ਪਿਓਰ ਵਾਲਾ ਫੈਬਰਿਕ ਹੈ, ਠੀਕ ਹੈ ਜੀ। ਇਸ ਤਰ੍ਹਾਂ ਦਾ ਫੈਬਰਿਕ ਹੈ ਤੇ 800, 850 ਰੁਪਏ ਮੀਟਰ ਇਹ ਫੈਬਰਿਕ ਹੁੰਦਾ ਜੀ। ਉਸ ਤੋਂ ਬਾਅਦ ਉਹਦੀ ਡਾਈ ਹੋ ਜਾਂਦੀ ਹੈ। ਬਿਲਕੁਲ ਪਿਓਰ ਇਹ ਕ੍ਰਸ਼ ਟਿਸ਼ੂ ਦੇ ਵਿੱਚ ਆਇਆ ਹੋਇਆ ਆਪਣੇ ਕੋਲੇ, ਠੀਕ ਹੈ। ਤੇ ਇਸ ਤਰ੍ਹਾਂ ਹੈਗਾ ਜੀ ਇਹਦੇ ਘੇਰ ਦਾ ਕੰਮ, ਬੜਾ ਬਹੁਤ ਸੋਹਣਾ ਜਿਹੜਾ ਕੰਮ ਹੈ ਜੀ, ਇਸ ਤਰ੍ਹਾਂ ਘੇਰ ਦਾ ਹੈਗਾ, ਆਪਾਂ ਬੜਾ ਪਿਆਰਾ ਕੰਮ ਕੀਤਾ ਹੋਇਆ ਤੇ ਬਹੁਤ ਸੋਹਣਾ ਕੰਮ ਹੈ ਜੀ ਜਿਹੜਾ ਆਪਾਂ ਨੈਕ ਦਾ ਕੀਤਾ ਹੋਇਆ। ਗੋਲਡਨ ਦੇ ਵਿੱਚ ਹੈ ਇਹ ਤੇ ਪਿੱਛੇ ਆਪਾਂ ਡੋਰੀ ਦਿੱਤੀ ਹੋਈ ਹੈ। ਡੋਰੀ ਲਗਵਾਉਣੀ ਹੈ ਜਾਂ ਨਾ ਲਗਵਾਉਣੀ ਹੈ, ਤੁਹਾਡੀ ਮਰਜ਼ੀ ਰਹੂਗੀ, ਪਰ ਆਪਾਂ ਡੋਰੀ ਲਾ ਦਿੱਤੀ ਹੈਗੀ ਕਿਉਂਕਿ ਪਾਰਟੀ ਵੀਅਰ ਸੂਟ ਦੇ ਅਸੀਂ ਡੋਰੀ ਲਾ ਦਿੰਦੇ ਹੁੰਦੇ ਆ। ਤੇ ਨਾਲ ਇਹਦੇ ਆਪਾਂ ਰੱਖਿਆ ਜੀ ਬਹੁਤ ਜ਼ਿਆਦਾ ਹੈਵੀ ਲਹਿੰਗਾ, ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਆਪਾਂ ਕੁੜਤੀ ਦੇ ਨਾਲ ਲਹਿੰਗਾ ਬਣਾਇਆ ਇਹ, ਜਿਹਦੇ ਵਰਕ ਹੋਊਗਾ। ਇੱਥੇ ਤੁਹਾਨੂੰ ਸਕਰੀਨ ਤੇ ਇਹਦਾ ਆ ਜਾਊਗਾ ਜੀ, ਸ਼ੋਅ ਹੋ ਜਾਊਗਾ। ਆਪਾਂ ਪਹਿਲਾਂ ਵੀ ਇਹਦੇ ਨਾਲ ਦਾ ਬਣਾਇਆ ਸੀ ਕਿ ਦੋ ਤਿੰਨ ਸੂਟ ਬਣਾ ਚੁੱਕੇ ਆਂਗੇ। ਰੀਲ ਵਗੈਰਾ ਆਪਣੀ ਇੰਸਟਾਗ੍ਰਾਮ ਦੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੂੰ, ਫੋਟੋ ਰੀਲ ਕੁਝ ਵੀ ਹੋਇਆ। ਤੇ ਇਹ ਆ ਗਿਆ ਜੀ ਘੇਰ ਦੇ ਉੱਪਰ, ਠੀਕ ਹੈ, ਜਿਹੜਾ ਇਹਦਾ ਆਪਣਾ ਘੇਰ ਰਹੂਗਾ ਲਹਿੰਗੇ ਦਾ ਉਹਦੇ ਉੱਪਰ। ਤੇ ਲਹਿੰਗਾ ਆਪਾਂ ਬਣਾਉਣੇ ਹੁੰਦੇ ਜੀ 5 ਮੀਟਰ ਦਾ, 5 ਮੀਟਰ ਦੇ ਉੱਪਰ ਇਹ ਸਾਰਾ ਕੰਮ ਕੀਤਾ ਹੋਇਆ ਤੇ ਇਹਦੇ ਵਿੱਚ ਬੂਟੀ ਦਿੱਤੀ ਹੋਈ ਆ। ਕਾਫੀ ਜ਼ਿਆਦਾ ਸੋਹਣਾ ਕੰਮ ਹੈ ਜੀ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਜੋ ਵੀ ਤੁਹਾਨੂੰ ਪਸੰਦ ਹੈ ਬਣਾ ਸਕਦੇ ਹੋ। ਜੇ ਤੁਸੀਂ ਲਹਿੰਗਾ ਦੇ ਕੰਮ ਨਹੀਂ ਕਰਵਾਉਂਗੇ, ਇਹਨੂੰ ਲੈਸਾਂ ਦਾ ਡਿਜ਼ਾਈਨ ਵਗੈਰਾ ਲਗਵਾ ਲਓਗੇ ਤਾਂ ਰੇਟ ਘੱਟ ਜੂਗਾ, ਉਂਝ ਇਹਦਾ ਰੇਟ ਕਾਫੀ ਜ਼ਿਆਦਾ ਹੈ ਜੀ, ਠੀਕ ਹੈ ਜੀ। ਦੁਪੱਟੇ ਤੇ ਵੀ ਬਹੁਤ ਜ਼ਿਆਦਾ ਕੰਮ ਹੈ ਜੀ।
ਦੁਪੱਟੇ ਤੇ ਵੀ ਇਹਦੇ ਕਾਫੀ ਜ਼ਿਆਦਾ ਕੰਮ ਤੁਹਾਨੂੰ ਦਿਖਾਈ ਦੇਊਗਾ। ਠੀਕ ਹੈ ਜੀ, ਜਿਵੇਂ ਇੱਕ ਫੁੱਲ ਆ ਗਿਆ ਜੀ, ਇਹ ਵਾਲਾ ਬੂਟਾ ਆ ਗਿਆ, ਸਾਰਾ ਹੈਂਡ ਵਰਕ ਦਾ ਜੀ। ਇਹਦੇ ਵਿੱਚ ਆਪਾਂ ਕਿਤੇ ਵੀ ਮਸ਼ੀਨ ਦਾ ਇਸਤੇਮਾਲ ਨਹੀਂ ਕੀਤਾ, ਸਾਰਾ ਹੈਂਡ ਦੇ ਵਿੱਚ ਬਣਾਇਆ। ਇਹ ਫੁੱਲ ਆ ਗਿਆ, ਇੱਧਰ ਫੇਰ ਆ ਗਿਆ ਜੀ ਦੁਪੱਟੇ ਤੇ, ਦੁਪੱਟਾ ਪਿਓਰ ਔਰਗੈਂਜਾ ਦੇ ਸੈਂਟਰ 'ਚ ਆ ਗਿਆ। ਪੂਰੇ ਦੁਪੱਟੇ ਦੇ ਵਿੱਚ ਬਹੁਤ ਜ਼ਿਆਦਾ ਹੈਵੀ ਕੰਮ ਕੀਤਾ ਹੋਇਆ। ਠੀਕ ਹੈ ਜੀ, ਲਓ ਜੀ, ਇਸ ਤਰ੍ਹਾਂ ਦੇ ਨਾਲ ਬਹੁਤ ਜ਼ਿਆਦਾ ਇਹ ਇਸ ਤਰ੍ਹਾਂ ਦੇ ਫੁੱਲ ਪਾਏ ਹੋਏ ਨੇ, ਬਹੁਤ ਸੋਹਣਾ ਕੰਮ ਕੀਤਾ ਜੀ। ਬਾਕੀ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਲਹਿੰਗੇ ਦੇ ਨਾਲ ਆਪਾਂ ਬਣਾਇਆ ਹੋਇਆ ਤੇ ਰੇਂਜ ਇਹਦੀ ਕੋਸਟਲੀ ਰਹੂਗੀ, ਤੁਹਾਨੂੰ ਵੀ ਪਤਾ ਹੈ ਜੀ। ਬਹੁਤ ਜ਼ਿਆਦਾ ਕੰਮ ਦੁਪੱਟੇ ਤੇ ਹੋਇਆ, ਕਾਫੀ ਜ਼ਿਆਦਾ ਕੰਮ ਹੈ ਜਿਹੜਾ ਦੁਪੱਟੇ ਤੇ ਹੋਇਆ, ਕਾਫੀ ਜ਼ਿਆਦਾ ਕੰਮ ਲਹਿੰਗੇ ਤੇ ਹੋਇਆ। ਤੇ ਜਿਹੜਾ ਆਪਾਂ ਕਮੀਜ਼ ਰੱਖਿਆ, ਇਹ ਪਿਓਰ ਸਟੱਫ ਦਾ ਰੱਖਿਆ। ਅਗਰ ਤੁਸੀਂ ਇਹਨੂੰ ਕਰੇਪ ਦੇ ਵਿੱਚ ਕਰਵਾ ਲਓਗੇ, ਰੇਟ ਕਾਫੀ ਘੱਟ ਜੂਗਾ। ਜੇ ਤੁਸੀਂ ਇਹਨੂੰ ਉਹਦੇ ਵਿੱਚ ਕਰਵਾ ਲਓਗੇ ਕਰੇਪ ਦੇ ਵਿੱਚ, ਇਹ ਵਾਲਾ ਜਿਹੜਾ ਟਿਸ਼ੂ ਦਾ ਕਮੀਜ਼ ਹੈ, ਤੁਸੀਂ ਇਹਨੂੰ ਕਰੇਪ ਦੇ ਵਿੱਚ ਕਰਵਾ ਲਓਗੇ ਜਾਂ ਸੈਮੀ ਦੇ ਵਿੱਚ ਕਰਵਾ ਲਓਗੇ, ਫਿਰ ਇਹਦਾ ਰੇਟ ਘੱਟ ਜੂਗਾ। ਸੈਮੀ ਪਰ ਡਾਈ ਨਹੀਂ ਹੋਣਾ ਜੀ, ਪ੍ਰੋਬਲਮ ਇਹ ਆਉਂਦੀ ਹੈ, ਮੈਂ ਪਤਾ ਕਰ ਲੂੰਗੀ। ਜਿਹੜੇ ਇਹ ਹੁੰਦੇ ਨੇ ਹਨਾ, ਸੈਮੀ ਦੇ ਵਿੱਚ ਆਉਂਦੇ ਨੇ, ਇਹ ਆਪਣੇ ਕੋਲੇ ਉਹ ਹੁੰਦੇ ਨੇ, ਮਿਲ ਡਾਈਡ ਆਉਂਦੇ ਨੇ। ਵਾਈਟ ਮੁਸ਼ਕਿਲ ਹੈ, ਕਿਉਂਕਿ ਵਾਈਟ ਪਿਓਰ ਦੇ ਵਿੱਚ ਹੀ ਆਉਂਦਾ, ਜਿਹਨੂੰ ਫਿਰ ਆਪਾਂ ਆਪਣੀ ਮਰਜ਼ੀ ਦੇ ਨਾਲ ਡਾਈ ਕਰਵਾ ਸਕਦੇ ਹਾਂ। ਲਓ ਜੀ, ਜੇ ਸੈਮੀ ਦਾ ਮਿਲੇ ਆਪਾਂ ਤੁਹਾਨੂੰ ਦਿਖਾ ਦਾਂਗੇ। ਨੈਕਸਟ ਵਾਲਾ ਸੂਟ ਬਣਾਇਆ ਹੋਇਆ ਜੀ ਆਪਾਂ ਵੈਲਵਟ ਦੇ ਉੱਪਰ, ਇਹ ਵੀ ਹੈਂਡ ਵਰਕ ਦਾ ਸੂਟ ਹੈ ਤੇ ਤੁਸੀਂ ਮੇਰੇ ਪਾਏ ਹੋਏ ਵੀਡੀਓ ਦੇਖੀ ਹੋਊਗੀ, ਇੱਥੇ ਸਕਰੀਨ ਤੇ ਤੁਹਾਨੂੰ ਸ਼ੋਅ ਹੋ ਜੂਗੀ। ਠੀਕ ਹੈ ਜੀ, ਇਹ ਹੈਗਾ ਬੋਟਲ ਗ੍ਰੀਨ ਵੈਲਵਟ ਦਾ, ਬਹੁਤ ਜ਼ਿਆਦਾ ਸੋਹਣਾ ਲੱਗਦਾ ਇਹ ਵੀ। ਘੇਰ ਦਾ ਕੰਮ ਆ ਗਿਆ, ਕਾਫੀ ਜ਼ਿਆਦਾ ਸੋਹਣਾ ਘੇਰ ਦੇ ਉੱਪਰ ਕੰਮ ਕੀਤਾ ਹੋਇਆ। ਇਹ ਲਓ ਜੀ, ਇਸ ਤਰ੍ਹਾਂ ਦੇ ਨਾਲ ਘੇਰ ਦਾ ਕੰਮ ਹੈ ਇਹ, ਤੇ ਉੱਪਰ ਨੂੰ ਕਲੀਆਂ ਜਾਣਗੀਆਂ ਤੇ ਨੈਕ ਦਾ ਕੰਮ ਆ ਗਿਆ। ਬਹੁਤ ਸੋਹਣਾ ਕੰਮ ਹੈ ਜਿਹੜਾ ਨੈਕ ਦਾ ਕੀਤਾ ਹੋਇਆ ਜੀ, ਤੇ ਬਾਂਹ ਨੂੰ ਵੀ ਕਾਫੀ ਜ਼ਿਆਦਾ ਹੈਵੀ ਕੰਮ ਕੀਤਾ ਹੋਇਆ। ਬਹੁਤ ਪਿਆਰਾ ਕੰਮ ਹੈ ਜਿਹੜਾ ਬਾਹਾਂ ਦਾ, ਤੇ ਸੋਹਣਾ ਲੱਗਦਾ ਇਹ ਵੀ ਸੂਟ। ਤੁਹਾਨੂੰ ਸਕਰੀਨ ਦੇ ਉੱਪਰ ਮੇਰੇ ਪਾਏ ਹੋਏ ਦੀ ਫੋਟੋ ਜਾਂ ਵੀਡੀਓ ਕੁਛ ਵੀ ਤੁਹਾਨੂੰ ਮਿਲ ਜੂਗਾ। ਠੀਕ ਹੈ ਜੀ, ਸਾਈਡ ਤੇ ਤੁਹਾਨੂੰ ਆਈਡੀਆ ਹੋ ਜੂਗਾ ਵੀ ਇਹ ਪਾਇਆ ਹੋਇਆ ਕਿਸ ਤਰ੍ਹਾਂ ਲੱਗੂਗਾ। ਸਲਵਾਰ ਇਹਦੇ ਨਾਲ ਪਲੇਨ ਰਹੂਗੀ ਜੀ, ਵੈਲਵਟ ਦਾ ਸੂਟ ਹੈ ਤੇ ਦੁਪੱਟਾ ਰਹੂਗਾ ਨਾਲ ਪਿਓਰ ਚਨੂਨ ਦਾ। ਤੇ ਇੰਡੀਆ ਦੇਖੋ ਜੀ, ਬਾਹਰ ਤਾਂ ਹਨਾ ਜਿਵੇਂ ਅਮਰੀਕਾ ਹੋ ਗਿਆ ਤੇ ਆਪਣਾ ਇੰਗਲੈਂਡ ਹੋ ਗਿਆ, ਕੈਨੇਡਾ ਹੋ ਗਿਆ, ਉੱਧਰ ਠੰਡੇ ਮੁਲਕ ਨੇ ਉਹ। ਤੇ ਫੋਰਨ ਕੰਟਰੀਆਂ ਵਿੱਚ ਤਾਂ ਦੇਖੋ ਸਾਡੇ ਕੋਲ ਹਰ ਟਾਈਮ ਇਹ ਜਾਂਦਾ। ਕਈ ਵਾਰ ਇੰਡੀਆ ਵਾਲੇ ਭੈਣਾਂ ਕਹਿ ਦਿੰਦੇ ਨੇ, "ਹੈਂ, ਤੁਸੀਂ ਵੈਲਵਟ ਦੇ ਸੂਟ ਹੁਣ ਦਿਖਾ ਰਹੇ ਹੋ?" ਕਿਉਂਕਿ ਜੀ ਆਪਣੇ ਕੋਲੇ ਜਿਹੜੇ ਹੈਵੀ ਸੂਟ ਬਣ ਕੇ ਜਾਂਦੇ ਨੇ, NRI customer ਦੇ ਬਣ ਕੇ ਜਾਂਦੇ ਨੇ, ਤੇ ਇੰਡੀਆ ਦੇ ਕਸਟਮਰ ਦੇ ਸਾਡੇ ਕੋਲੇ ਜਦੋਂ ਸੀਜ਼ਨ ਹੁੰਦਾ ਉਦੋਂ ਹੈਵੀ ਬਣਦੇ ਨੇ, ਕਿਉਂਕਿ ਇੰਡੀਆ ਦੇ ਕਸਟਮਰ ਮੌਸਮ ਦੇ ਹਿਸਾਬ ਨਾਲ ਬਣਾਉਂਦਾ ਜੀ। ਬਾਹਰਲੇ ਕਸਟਮਰ ਨੇ ਜਿਹੜੇ, ਜਿਵੇਂ ਉਹਨਾਂ ਕੋਲੇ ਹੁਣ ਗਰਮੀਆਂ 'ਚ ਵਿਆਹ ਹੁੰਦੇ ਨੇ ਹਨਾ, ਤਾਂ ਸਾਡੇ ਕੋਲੋਂ ਉਹ ਇਸ ਤਰ੍ਹਾਂ ਦੇ ਪਾਰਟੀ ਵੀਅਰ ਸੂਟ ਬਣਵਾਉਂਦੇ ਨੇ। ਇੰਡੀਆ ਵਾਲੇ ਕਸਟਮਰ ਦੇ ਹੁਣ ਸਾਡੇ ਕੋਲੋਂ ਬਣ ਕੇ ਜਾ ਰਹੇ ਨੇ ਕਾਟਨ ਦੇ ਸੂਟ ਜ਼ਿਆਦਾ, ਤੇ ਫੋਰਨ ਵਾਲੇ ਕਸਟਮਰ ਦੇ ਸਾਰੇ ਤਰ੍ਹਾਂ ਦੇ। ਵੈਲਵਟ ਦਾ ਆਪਾਂ ਇੱਕ ਹੋਰ ਦਿਖਾ ਦਈਏ ਤੁਹਾਨੂੰ, ਪਰਪਲ ਵੈਲਵਟ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ ਇਹ ਵੀ ਆਪਾਂ ਜੀ।
ਬਹੁਤ ਸੋਹਣੇ ਹੈਂਡ ਵਰਕ ਦੇ ਸੂਟ ਨੇ। ਲਓ ਜੀ, ਵਧੀਆ ਵਾਲੀ ਆਪਾਂ ਵੈਲਵਟ ਲਾ ਕੇ ਕੰਮ ਕੀਤਾ। ਇਹ ਆ ਜਾਊਗਾ ਜੀ ਘੇਰ ਦਾ ਕੰਮ, ਬਹੁਤ ਪਿਆਰਾ ਕੰਮ ਹੈ ਜਿਹੜਾ ਘੇਰ ਦੇ ਉੱਪਰ ਕੀਤਾ ਹੋਇਆ ਇਸ ਤਰ੍ਹਾਂ ਦੇ ਨਾਲ, ਦੇਖੋ। ਠੀਕ ਹੈ ਜੀ, ਤੇ ਬਹੁਤ ਜ਼ਿਆਦਾ ਹੈਵੀ ਕੰਮ ਹੈ ਇਹਦਾ ਨੈਕ ਦਾ, ਬਹੁਤ ਸੋਹਣਾ ਕੰਮ ਹੈਵੀ ਹੈ ਜਿਹੜਾ ਇਸ ਤਰ੍ਹਾਂ ਨੈਕ ਦਾ ਕੀਤਾ ਹੋਇਆ। ਤੁਹਾਨੂੰ ਵੀਡੀਓ ਵਿੱਚ ਕਲਰ ਹੈ ਬੇਬੀ ਬਲੂ ਆ ਰਿਹਾ, ਉਹ ਸੌਰੀ ਰਾਇਲ ਬਲੂ ਆ ਰਿਹਾ। ਇਹ ਰਾਇਲ ਬਲੂ ਕਲਰ ਨਹੀਂ ਹੈਗਾ ਜੀ, ਇਹ ਹੈਗਾ ਆਪਣਾ ਪਰਪਲ ਕਲਰ ਹੈ। ਤੇ ਕੰਮ ਵੀ ਸ਼ੇਪ ਨੈਕ ਦਾ ਕੰਮ ਹੈ, ਬਹੁਤ ਸੋਹਣਾ ਕੰਮ ਕੀਤਾ ਹੋਇਆ ਸਾਰਾ। ਤੇ ਬਾਂਹ ਦੇ ਉੱਪਰ ਬਹੁਤ ਜ਼ਿਆਦਾ ਹੈਵੀ ਕੰਮ ਹੈ। ਫੁੱਲ ਬਾਜੂ ਦੇ ਉੱਪਰ ਤੁਹਾਨੂੰ ਹੈਵੀ ਕੰਮ ਮਿਲੂਗਾ। ਕੰਮ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਜੀ, ਕੰਮ ਬਹੁਤ ਜ਼ਿਆਦਾ ਸੋਹਣਾ ਕੀਤਾ ਹੋਇਆ। ਤੇ ਨਾਲ ਸਲਵਾਰ ਦੇ ਪੌਂਚੇ ਤੇ ਵੀ ਬਹੁਤ ਕੰਮ ਹੈ ਜੀ। ਨਾਲ ਸਲਵਾਰ ਦਾ ਪੌਂਚਾ ਜੀ, ਸਲਵਾਰ ਦੇ ਪੌਂਚੇ ਦੇ ਉੱਪਰ ਵੀ ਬਹੁਤ ਸੋਹਣਾ ਕੰਮ ਕੀਤਾ ਹੋਇਆ। ਤੇ ਨਾਲ ਰੱਖਿਆ ਹੋਇਆ ਜੀ ਵੈਲਵਟ ਦੇ ਹੀ ਆਪਾਂ ਸਟਾਲ ਰੱਖਿਆ ਤੇ ਇਹਦੇ ਉੱਪਰ ਵੀ ਬਹੁਤ ਸੋਹਣਾ ਕੰਮ ਕੀਤਾ ਹੋਇਆ। ਇਸ ਤਰ੍ਹਾਂ ਦਾ ਫੋਰ ਸਾਈਡ ਹੈ ਜਿਹੜਾ ਕੰਮ ਦਿੱਤਾ ਹੋਇਆ, ਇੱਧਰ ਫਿਨਿਸ਼ਿੰਗ ਕੀਤੀ ਹੋਈ ਹੈ ਤੇ ਇਹਦੇ ਵਿੱਚ ਪੂਰੇ ਦੇ ਵਿੱਚ ਬੂਟੀ ਦਿੱਤੀ ਹੋਈ ਹੈ। ਕੋਸਟਲੀ ਸੂਟ ਨੇ ਜੀ ਇਹ, ਠੀਕ ਹੈ, ਬਹੁਤ ਜ਼ਿਆਦਾ ਹੈਵੀ ਨੇ ਤੇ ਰੇਟ ਵੀ ਇਹਨਾਂ ਦੇ ਹਾਈ ਨੇ ਥੋੜੇ, ਕਿਉਂਕਿ ਜੀ ਹੈਂਡ ਵਰਕ ਹੈ ਤੇ ਹੈਂਡ ਵਰਕ ਵੀ ਬਹੁਤ ਜ਼ਿਆਦਾ ਹੈਵੀ ਕੀਤਾ ਹੋਇਆ। ਜਿਹੜਾ ਵੀ ਤੁਹਾਨੂੰ ਪਸੰਦ ਹੈ ਜੀ, ਇਹਨਾਂ ਦੇ ਵਿੱਚੋਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਆਰਡਰ ਕਰ ਸਕਦੇ ਹੋ। ਲਓ ਜੀ, ਅਨੀਅਨ ਕਲਰ ਦਾ ਹੋਰ ਦਿਖਾ ਦਈਏ ਤੁਹਾਨੂੰ, ਬਹੁਤ ਪਿਆਰਾ ਸੂਟ ਬਣਿਆ ਹੋਇਆ ਅਨੀਅਨ ਦਾ। ਜਿਹੜਾ ਵੀ ਇਹਨਾਂ ਚੋਂ ਪਸੰਦ ਹੋਇਆ ਜੀ, ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਤੁਸੀਂ ਸਾਡੇ ਕੰਮ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਵੀ ਕਿਸ ਤਰ੍ਹਾਂ ਦਾ ਕੰਮ ਹੁੰਦਾ ਸਾਡੇ ਕੋਲ। ਦੇਖੋ ਜੀ, ਕੰਮ ਕਰਿਆ ਹੋਇਆ। ਮੂੰਹੋਂ ਬੋਲਣ ਵਾਲੇ ਸੂਟ ਨੇ ਜੀ, ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਤੁਹਾਨੂੰ ਯਾਦ ਹੋਊਗਾ, ਇਹ ਸੇਮ ਡਿਜ਼ਾਈਨ ਆਪਾਂ ਮਸ਼ੀਨ ਵਿੱਚ ਵੀ ਬਣਾਉਣੇ ਹੁੰਦੇ। ਇੱਧਰ ਫੋਟੋ ਲਾ ਦੂੰਗੀ ਮੈਂ, ਤੁਹਾਨੂੰ ਨਜ਼ਰ ਆ ਜੂਗੀ। ਇਹ ਸੇਮ ਡਿਜ਼ਾਈਨ ਆਪਾਂ ਮਸ਼ੀਨ 'ਚ ਵੀ ਬਣਾਉਣੇ ਆ ਤੇ ਆਪਾਂ ਹੈਂਡ 'ਚ ਵੀ ਬਣਾਉਣੇ ਆ। ਡਿਜ਼ਾਈਨ ਸੇਮ ਹੈ ਇਹ। ਹੈਂਡ ਦੇ ਵਿੱਚ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ ਇਹ, ਮਸ਼ੀਨ 'ਚ ਵੀ ਬਹੁਤ ਸੋਹਣਾ ਲੱਗਦਾ। ਬਾਕੀ ਜੋ ਤੁਹਾਨੂੰ ਪਸੰਦ ਹੈ ਜੀ, ਤੁਸੀਂ ਆਪਣੇ ਹਿਸਾਬ ਨਾਲ ਕਰਵਾ ਸਕਦੇ ਹੋ। ਇਹ ਬਣਾਇਆ ਹੋਇਆ ਜੀ ਆਪਾਂ ਟਿਸ਼ੂ ਸ਼ਿਮਰ ਕਰੇਪ ਦੇ ਉੱਪਰ, ਬਾਕੀ ਤੁਹਾਡੀ ਮਰਜ਼ੀ ਹੈ ਟਿਸ਼ੂ ਸ਼ਿਮਰ ਕਰੇਪ ਦੇ ਵਿੱਚ। ਤੇ ਇਹ ਬਣਾਇਆ ਹੋਇਆ ਜੀ ਆਪਾਂ ਟਿਸ਼ੂ ਸ਼ਿਮਰ ਕਰੇਪ ਦੇ ਵਿੱਚ, ਅੱਗੇ ਤੁਹਾਡੀ ਮਰਜ਼ੀ ਰਹੂਗੀ, ਜੋ ਵੀ ਤੁਸੀਂ ਫੈਬਰਿਕ ਤੇ ਬਣਾਉਣਾ ਚਾਹੁੰਦੇ ਹੋ ਬਣਾ ਸਕਦੇ ਹੋ ਜੀ। ਤੇ ਬਹੁਤ ਸੋਹਣਾ ਆਪਣੇ ਕੋਲੇ ਕੰਮ ਕੀਤਾ ਜਾਂਦਾ, ਸਾਰਾ ਤਸੱਲੀ ਬਖਸ਼ ਕੀਤਾ ਜਾਂਦਾ। ਕੰਮ ਦੀ ਕੁਆਲਿਟੀ ਤੁਸੀਂ ਸਾਡੇ ਦੀ ਦੇਖ ਸਕਦੇ ਹੋ। ਸਲਵਾਰ ਦੇ ਉੱਪਰ ਵੀ ਇਹਦੇ ਕੰਮ ਕੀਤਾ ਹੋਇਆ। ਇਹ ਕੰਮ ਆ ਗਿਆ ਜੀ ਪੌਂਚਿਆਂ ਦੇ ਉੱਪਰ। ਤੇ ਇਹ ਹੈ ਨਾ, ਜੇ ਤੁਸੀਂ ਸਟ੍ਰੇਟ ਸਲਵਾਰ ਬਣਾਉਣੀ ਹੈ ਜੀ, ਸਟ੍ਰੇਟ ਬਣਾ ਸਕਦੇ ਹੋ। ਕਸਟਮਰ ਸਾਡੇ ਕੋਲ ਕਈ ਕਹਿੰਦੇ ਨੇ ਅਸੀਂ ਕੁੰਦੇ ਵਾਲੀ ਸਲਵਾਰ ਬਣਾਉਣੀ ਆ, ਇਹ ਕੁੰਦੇ ਵਾਲੀ ਸਲਵਾਰ ਦਾ ਵਰਕ ਹੈ। ਜੇ ਸਟ੍ਰੇਟ ਸਲਵਾਰ ਬਣਾਉਣੀ ਚਾਹੁੰਦੇ ਹੋ, ਸਟ੍ਰੇਟ ਬਣਵਾ ਸਕਦੇ ਹੋ। ਇਸ ਤਰ੍ਹਾਂ ਜੀ ਇਹ ਮੂਹਰੀਆਂ ਦੇ ਉੱਪਰ ਕੰਮ ਹੈ ਤੇ ਨਾਲ ਰੱਖਿਆ ਹੋਇਆ ਜੀ ਪਿਓਰ ਚਨੂਨ ਦਾ ਦੁਪੱਟਾ। ਠੀਕ ਹੈ ਜੀ, ਬਹੁਤ ਸੋਹਣੇ ਸੂਟ ਨੇ ਜੀ, ਹੈਵੀ ਸੂਟ ਬਣਾਏ ਹੋਏ ਨੇ ਆਪਾਂ। ਇਹ ਪਾਰਟੀ ਵੀਅਰ ਹੈਂਡ ਵਰਕ ਦੇ ਸੂਟ ਨੇ। ਇਹਨਾਂ ਚੋਂ ਜੋ ਵੀ ਤੁਹਾਨੂੰ ਪਸੰਦ ਆਇਆ ਜੀ, ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ ਤੇ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਨੈਕਸਟ ਸੂਟ ਦਿਖਾ ਦਈਏ ਤੁਹਾਨੂੰ। ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਓ ਇਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਸੋਹਣਾ ਸੂਟ ਤੁਹਾਨੂੰ ਕਿਹੜਾ ਲੱਗਿਆ। ਲਓ ਜੀ, ਰਾ ਸਿਲਕ ਦੇ ਉੱਪਰ ਬਣਾਇਆ ਹੋਇਆ। ਇਹ ਰਾ ਸਿਲਕ ਆਪਾਂ ਮਿੱਲ ਡਾਈਡ ਲਈ ਹੈ ਜੀ। ਜਲਦੀ ਹੋਈ ਆਪਾਂ ਲਾਵਾਂਗੇ ਚੱਕਰ, ਆਪਾਂ ਲੈ ਕੇ ਆਵਾਂਗੇ ਰਾ ਸਿਲਕ ਦੇ ਜਿੰਨੇ ਵੀ ਆਪਾਂ ਨੂੰ ਕਲਰ ਮਿਲਣਗੇ, ਠੀਕ ਹੈ। ਤੇ ਇਹ ਇਸ ਤਰ੍ਹਾਂ ਨਾਲ ਆਪਾਂ ਕੰਮ ਕੀਤਾ ਲੈਮਨ ਸ਼ੇਡ ਦਾ, ਦੇ ਵਿੱਚ ਇਹਦੇ ਪਿੰਕ ਸ਼ੇਡ ਦਾ ਆਪਾਂ ਥ੍ਰੈਡ ਵਰਤਿਆ ਹੋਇਆ। ਰਾ ਸਿਲਕ ਦੇ ਉੱਪਰ ਬਹੁਤ ਪਿਆਰਾ ਕੰਮ ਕੀਤਾ ਹੋਇਆ। ਘੇਰੇ ਤੇ ਚਾਕਾਂ ਦਾ ਕੰਮ ਹੈ ਜੀ, ਵਿੱਚ ਬੂਟੀ ਆ ਜੂ। ਬਹੁਤ ਪਿਆਰਾ ਇਹਦਾ ਨੈਕ ਦਾ ਕੰਮ ਹੈ। ਨੈਕ ਦਾ ਕੰਮ ਵੀ ਬਹੁਤ ਸੋਹਣਾ ਕੀਤਾ ਹੋਇਆ ਤੇ ਬਾਂਹ ਦੇ ਉੱਪਰ ਵੀ ਬਹੁਤ ਸੋਹਣਾ ਕੰਮ ਹੈ, ਹੈਵੀ ਕੰਮ ਕੀਤਾ ਹੋਇਆ ਮੋਢੇ ਦਾ ਵੀ ਤੇ ਇਸ ਤਰ੍ਹਾਂ ਬਾਂਹ ਦਾ ਵੀ। ਸਲਵਾਰ ਦੇ ਉੱਪਰ ਵੀ ਵਰਕ ਹੈ ਜੀ, ਸਲਵਾਰ ਤੇ ਵੀ ਬਹੁਤ ਸੋਹਣਾ ਵਰਕ ਕੀਤਾ ਹੋਇਆ। ਨਾਲ ਰੱਖਿਆ ਦੁਪੱਟਾ ਰੱਖਿਆ ਜੀ ਆਪਾਂ ਪਿਓਰ ਚਨੂਨ ਦਾ। ਦੁਪੱਟੇ ਨੂੰ ਆਪਾਂ ਕੋਈ ਵੀ ਕੰਮ ਨਹੀਂ ਕੀਤਾ। ਅਗਰ ਤੁਸੀਂ ਦੁਪੱਟੇ ਨੂੰ ਕੰਮ ਕਰਵਾਉਣਾ ਚਾਹੁੰਦੇ ਹੋ, ਦੁਪੱਟੇ ਨੂੰ ਵੀ ਕਰਵਾ ਸਕਦੇ ਹੋ। ਅਗਰ ਤੁਹਾਨੂੰ ਫੋਰ ਸਾਈਡ ਨਹੀਂ ਪਸੰਦ, ਆਪਾਂ ਚਾਰੋਂ ਕਾਰਨਰ ਤੇ ਤੁਹਾਨੂੰ ਇਹਨਾਂ ਦੇ ਵਿੱਚੋਂ ਕੁਝ ਵੀ ਸੈਟਿੰਗ ਕਰਕੇ ਦੇ ਦਾਂਗੇ। ਪਹਿਲਾਂ ਸਾਡੇ ਕੋਲ ਇਹ ਦੁਪੱਟੇ ਬਣ ਕੇ ਗਏ ਨੇ, ਕੁਛ ਇਹ ਸੂਟਾਂ ਨਾਲ ਚਾਰੋਂ ਕਾਰਨਰ ਤੇ ਫੁੱਲ ਬਣੇ ਨੇ, ਕੁਛ ਇਸ ਤਰ੍ਹਾਂ ਦੇ ਸੂਟ ਦੀ ਜਿਹੜੇ ਭੈਣਾਂ ਕਹਿੰਦੀਆਂ ਨੇ ਵੀ ਸਾਨੂੰ ਕੋਈ ਪੈਸਾ ਦਾ ਹੈ ਨਹੀਂ ਹੈ ਨਾ, ਅਸੀਂ ਵਧੀਆ ਬਣਾਉਣੇ ਨੇ, ਤਾਂ ਆਪਾਂ ਫੋਰ ਸਾਈਡ ਕੰਮ ਕੀਤਾ। ਲਓ ਜੀ, Handwork ਦੇ ਚੜ੍ਹਦੇ ਤੋਂ ਚੜ੍ਹਦੇ ਸੂਟ ਨੇ, ਜਿਹੜਾ ਇਹਨਾਂ ਚੋਂ ਪਸੰਦ ਆ ਲੈ ਕੇ ਸਕਰੀਨਸ਼ਾਟ ਭੇਜ ਦਿਓ। ਚਲੋ ਠੀਕ ਹੈ ਜੀ, ਅੱਜ ਵਾਲੀ ਵੀਡੀਓ ਵਿੱਚ Handwork ਦੇ ਸੂਟ ਦਿਖਾਏ ਨੇ ਤੇ ਮੈਨੂੰ ਪੂਰੀ ਉਮੀਦ ਹੈ ਵੀ ਤੁਹਾਨੂੰ ਸਾਡੇ ਸੂਟ ਵਧੀਆ ਲੱਗੇ ਹੋਣੇ। ਤੇ ਇਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਸੋਹਣਾ ਸੂਟ ਤੁਹਾਨੂੰ ਕਿਹੜਾ ਲੱਗਿਆ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਠੀਕ ਹੈ ਜੀ, ਫਿਰ ਕੱਲ੍ਹ ਨੂੰ ਨਵੇਂ ਸੂਟਾਂ ਤੇ ਰੰਗਾਂ ਦੇ ਨਾਲ ਮਿਲਦੇ ਹਾਂ ਤੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਵੀ ਪ੍ਰਮਾਤਮਾ ਤੁਹਾਡੀ ਲਾਈਫ ਵਿੱਚ ਖੁਸ਼ੀਆਂ ਦੇ ਰੰਗ ਭਰ ਕੇ ਰੱਖੇ, ਤੁਸੀਂ ਸੋਹਣੇ ਸੋਹਣੇ ਰੰਗ ਪਾਉਂਦੇ ਰਹੋ, ਹੰਢਾਉਂਦੇ ਰਹੋ। ਮਿਲਦੇ ਹਾਂ ਜੀ ਫਿਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ, ਬਾਏ।